ਜਦੋਂ ਸੰਸਕਾਰ ਹੋ ਕੇ ਅਸੀਂ ਬਾਹਰ ਨਿਕਲ ਰਹੇ ਸੀ ਤੇ ਲੋਪੋਕੇ ਸਾਹਿਬ ਆਉਂਦੇ ਆ ਤੇ ਆਣ ਕੇ ਟਿੱਕੇ ਨੂੰ ਕਹਿੰਦੇ, ਤੂੰ ਇੱਥੇ ਆਣ ਕੇ ਕੀ ਕਰ ਲਿਆ? ਗੁਰੂ ਘਰ ਬਹਿ ਕੇ ਜਦੋਂ ਬੰਦੇ ਇਹੋ ਜਿਹੀ ਗੰਦੀ ਰਾਜਨੀਤੀ ਕਰਦੇ, ਕੋਈ ਗੁਰਸ਼ਰਨ ਦੇ ਪਿਤਾ ਦੇ ਸੰਸਕਾਰ ਤੇ ਐਮਐਲਏ, ਕੋਈ ਹਲਕਾ ਇੰਚਾਰਜ ਨਾ ਜਾਵੇ। ਸਰਦਾਰ ਬਿਕਰਮ ਸਿੰਘ ਮਜੀਠੀਆ ਤੋਂ ਇਲਾਵਾ ਮੈਂ ਕਿਸੇ ਨੂੰ ਹੋਰ ਨਾ ਕਦੀ ਲੀਡਰ ਮੰਨਿਆ ਸੀ। ਇੱਕ ਵਾਰੀ ਧੋਖਾ, ਦੋ ਵਾਰ ਧੋਖਾ, ਫੇਰ ਧੋਖਾ ਖਾਣ ਤੋਂ ਬਾਅਦ ਮਨ ਉਦਾਸ ਹੋ ਗਿਆ। ਜਿਸ ਦਿਨ ਮੇਰੇ ਪਿਤਾ ਦੀ ਮੌਤ ਹੁੰਦੀ ਆ, ਮੈਂ ਚੰਡੀਗੜ੍ਹੋਂ ਦੋ ਵਜੇ ਪੋਸਟ ਪਾ ਦਿੰਦਾ ਕਿ ਪਿਤਾ ਜੀ ਦੀ ਮੌਤ ਹੋ ਗਈ ਆ, ਸਵੇਰੇ ਦਸ ਵਜੇ ਸੰਸਕਾਰ ਆ। ਚੈੱਕ ਕਰ ਲਓ ਇਹਨਾਂ ਦੀ ਫੇਸ ਆਈਡੀ। ਲੋਪੋਕੇ ਸਾਹਿਬ ਨੇ ਸਵੇਰੇ ਦਸ ਵਜੇ ਮੀਟਿੰਗ ਸੱਦ ਲਈ ਸੀ। ਮੈਂ ਜਾ ਕੇ ਘਰੇ ਪੁੱਛਿਆ, ਮੈਂ ਕਿਹਾ, ਭਰਾਵਾ, ਕੀ ਲਾਲਾ ਲਾਲਾ ਹੋਈ ਉੱਥੇ, ਰੌਲਾ ਪੈ ਗਿਆ, ਟਿੱਕਾ ਵੀ ਅੱਗੋਂ ਪੈ ਗਿਆ ਵੀ ਯਾਰ ਕੋਈ ਹੱਦ ਹੁੰਦੀ ਆ। ਹਾਂ, ਹੁਣ ਰਾਜਸਥਾਨ ਦੀ ਇਲੈਕਸ਼ਨ ਆ ਗਈ ਜਿੱਥੋਂ ਸਿਆਪਾ ਪਿਆ। ਮੈਂ ਕਿਹਾ, ਮੈਨੂੰ ਕਹਿੰਦਾ ਜੀ ਆਉਣਾ ਲੋਪੋਕੇ ਸਾਹਿਬ ਨੇ। ਮੈਂ ਕਿਹਾ ਨਾ ਚਾਹ, ਮੈਨੂੰ ਕਹਿੰਦਾ, ਮਜੀਠੀਆ, ਲੋਪੋਕੇ ਸਾਹਿਬ ਨੂੰ ਚਾਹ ਪਿਆ ਦਿਓ। ਮੈਂ ਕਿਹਾ, ਚਾਹ ਮਿੱਤਰਾ ਇਹਦੀ ਗਈ ਆ ਮੁੱਕ, ਸਾਡੇ ਕੋਲ ਮੁੱਕ ਗਈ ਮਜੀਠੀਏ ਦੀ ਵੀ। ਗੱਲ ਉੱਥੇ ਇਹ ਸੀ ਵੀ ਇਹ ਤੇ ਸਰਕਾਰੀਆ ਦੋਵੇਂ ਰਲੇ, ਸਰਕਾਰੀਆਂ ਨੇ ਕਾਂਗਰਸ ਮਾਰਤੀ ਆ ਮਜੀਠੇ, ਜਾ ਕੇ ਵੇਖ ਲਓ ਕਿਸੇ। ਮਜੀਠੀਆ ਦੱਸ, ਜੇ ਤੇਰੇ ਨਾਲ ਇੰਨਾ ਚਿਰ ਮੈਂ ਲਾਇਆ, ਇੱਕ ਰੁਪਈਏ ਦਾ ਵੀ ਰਵਾਦਾਰ ਆ, ਦੱਸ। ਸਾਰਾ ਮੀਡੀਆ ਲੈ ਕੇ ਤੇਰੀ ਹਿੱਕ 'ਚ ਵੱਜੂਗਾ, ਤੂੰ ਜਿੱਥੇ ਵੀ ਹੋਇਆ। ਚੜ੍ਹ ਗੁਰੂ ਘਰ ਜਾ ਕੇ ਕਹਿ ਦੇ ਇੱਕ ਲੱਖ ਰੁਪਈਏ ਦਾ ਵੀ ਗੁਰਸ਼ਰਨ ਸਿੰਘ ਛੀਨਾ ਰਵਾਦਾਰ ਆ, ਤਾਂ ਮੈਂ ਰਾਜਨੀਤੀ ਛੱਡ ਦੂੰਗਾ। ਵੀਹ ਸਾਲ ਜ਼ਿੰਦਗੀ ਦਾ ਤੇਰੇ ਲਈ ਲਾਇਆ, ਕੱਢ ਦੋ ਮਿੰਟ ਆ ਕੇ ਗੁਰੂ ਘਰ ਕਹਿ ਕੇ ਇੱਕ ਰੁਪਈਏ ਦਾ ਵੀ ਰਵਾਦਾਰ ਆ। ਮੇਰਾ ਕੋਈ ਮਾਸੀ ਦਾ, ਕੋਈ ਚਾਚੇ ਦਾ, ਕੋਈ ਮਾਮੇ ਦਾ, ਕੋਈ ਤਾਏ ਦਾ ਤੇਰੇ ਕੋਲ ਕਹੇ ਗੁਰੂ ਘਰ ਚਲਵਾਇਆ ਤੇ ਦੱਸ। ਧਾਰੀਵਾਲ ਜੀ, ਕੈਬਨਿਟ ਮੰਤਰੀ ਪੰਜਾਬ ਤੇ ਲੋਕ ਸਭਾ ਉਮੀਦਵਾਰ ਹਲਕਾ ਜਿਹੜੇ ਸਾਡੇ ਤੋਂ ਚੋਣ ਲੜ ਰਹੇ ਨੇ, ਉਹਨਾਂ ਦੇ ਨਾਲ ਬਿਰਾਜਮਾਨ ਭੱਟੀ ਸਾਹਿਬ, ਸਰਦਾਰ ਤਲਵਿੰਦਰ ਸਿੰਘ ਜੀ ਛੀਨਾ, ਜੋ ਸਾਡੇ ਸਾਰਿਆਂ ਦੇ ਇੱਥੇ ਜਿੰਨੇ ਬੈਠੇ ਸਤਿਕਾਰਯੋਗ ਵੱਡੇ ਨੇ, ਬਾਕੀ ਤੁਸੀਂ ਸਾਰੇ ਦਰਜਾ ਬਦਰਜਾ ਸਰਪੰਚ, ਪੰਚ ਸਾਹਿਬਾਨ, ਮੈਂ ਸਮਝਦਾ ਤੁਸੀਂ ਸਾਡਾ ਸਾਰਾ ਪਰਿਵਾਰ ਬੈਠੇ ਹੋ। ਨਾਂ ਲੈਣ ਲੱਗਾ ਤੇ ਸਮਾਂ ਲੱਗ ਜਾਣਾ, ਜੇ ਕਿਸੇ ਦਾ ਰਹਿ ਗਿਆ ਤੇ ਉਹ ਗੁੱਸਾ ਕਰੂਗਾ। ਮੈਂ ਦੋਵੇਂ ਹੱਥ ਜੋੜ ਕੇ ਤੁਹਾਡੇ ਕੋਲ ਮਾਫੀ ਮੰਗਦਾ ਹਾਂ। ਆਓ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਫਤਿਹ ਆ, ਗੱਜ ਵੱਜ ਕੇ ਜਵਾਬ ਦਿਆ ਕਰੋ। ਠੰਡੇ ਜਿਹੇ ਬੈਠੇ, ਫੇਰ ਫਤਿਹ ਬੁਲਾਉਣ ਲੱਗਾ, ਗੱਜ ਵੱਜ ਕੇ ਜਵਾਬ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਆਪਾਂ ਜਿਹੜਾ ਇਹ ਇਕੱਠ ਆ, ਜੋ ਆਪਾਂ ਇਕੱਠੇ ਹੋਏ ਆ, ਅੱਜ ਆਪਣੇ ਜਿਹੜੇ ਹਲਕੇ ਦੀ ਆਵਾਜ਼ ਆ, ਜਿਹੜੀ ਲੋਕ ਸਭਾ ਦੀ ਆਵਾਜ਼ ਬਣਨਾ, ਜਿਹਨੇ ਜਿਹਨੇ ਜਾ ਕੇ ਸੈਂਟਰ ਦੇ ਵਿੱਚ ਦਿੱਲੀ ਜਾ ਕੇ ਜਿਹਨੇ ਗੱਲ ਕਰਨੀ ਆ, ਉਹਨੂੰ ਵੋਟ ਪਾਉਣ ਲਈ, ਉਹਦੇ ਚੁਣਨ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਆ। ਵੀਰੋ, ਆਪਾਂ ਇਹ ਸੋਚੀਏ ਵੀ ਅੱਜ ਤਿੰਨ ਚਾਰ ਉਮੀਦਵਾਰ ਖਲੋਤੇ ਨੇ, ਆਪਾਂ ਵੋਟ ਦਾ ਅਸਲੀ ਹੱਕਦਾਰ ਕੌਣ ਹੈ? ਮੈਂ ਗੱਲ ਕਰਾਂ ਜੇ ਪਹਿਲੋਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੀ, ਪਹਿਲੀ ਗੱਲ ਤੇ ਆਪਣੇ ਵਰਗੇ ਆਮ ਇਨਸਾਨ ਆਪਣੇ ਘਰਾਂ ਚੋਂ, ਆਪਣੇ ਇੱਥੇ ਪਿੰਡਾਂ 'ਚ ਖੇਡਦੇ, ਸਿਆਸਤ ਕਰਦੇ ਜਵਾਨ ਹੋਏ। ਤੁਹਾਡਾ ਆਪਣਾ ਪਰਿਵਾਰ ਛੀਨੇ ਟੱਪੋ ਸੈਂਸਰਾ ਆ ਜਾਂਦਾ, ਅੱਗੇ ਜਗਦੇਵ ਕਲਾਂ ਆ ਜਾਂਦਾ। ਵੀਰੋ, ਆਪਣੇ ਜਿਹੜੇ ਇਲਾਕੇ ਦੀ ਗੱਲ ਹੁੰਦੀ ਆ, ਮੈਂ ਸਮਝਦਾ ਸਾਰੀ ਜ਼ਿੰਦਗੀ ਉਹਨਾਂ ਦੀ ਹਰਸਾ ਛੀਨਾ ਬਲਾਕ ਦੇ ਵਿੱਚ ਤਾਂ ਕੁੱਕੜਾਂ ਵਾਲੇ ਅੱਡੇ ਤੇ ਰਾਜਾ ਸਾਂਸੀ, ਇੱਥੇ ਹੀ ਵੇਖੋ ਉਹਨਾਂ ਨੇ ਸਾਰੀ ਬਤੀਤ ਕੀਤੀ ਆ। ਆਪਣੇ ਇਲਾਕੇ ਦਾ ਕੋਈ ਬੰਦਾ ਹੋਣਾ, ਆਪਣੇ ਇਲਾਕੇ ਦਾ ਲੀਡਰ ਹੋਣਾ ਬਹੁਤ ਵੱਡੀ ਗੱਲ ਹੁੰਦੀ ਆ। ਇਸ ਕਰਕੇ ਜਦੋਂ ਕੋਈ ਆਪਣੇ ਇਲਾਕੇ ਦਾ ਲੀਡਰ ਉੱਠਦਾ ਆ, ਇੱਥੇ ਜਾਣਾ, ਇਲੈਕਸ਼ਨ ਲੜਨੀ, ਐਮਐਲਏ ਬਣਨਾ, ਐਮਪੀ ਦੀ ਫੇਰ ਟਿਕਟ ਲੈ ਕੇ ਆਉਣਾ ਕੋਈ ਛੋਟੀ ਗੱਲ ਨਹੀਂ ਵੀਰ। ਸਰਪੰਚ ਨਹੀਂ ਬਣਨ ਦਿੰਦਾ ਪਿੰਡ ਦੇ ਵਿੱਚ, ਮੈਂਬਰ ਨਹੀਂ ਬਣਨ ਦਿੰਦਾ। ਇਹ ਵਾਹਿਗੁਰੂ ਗੁਰੂ ਰਾਮਦਾਸ ਦੀ ਕਿਰਪਾ ਹੋਵੇ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੋਵੇ ਤੇ ਫੇਰ ਬੰਦਾ ਇੱਥੋਂ ਤੱਕ ਪਹੁੰਚਦਾ। ਮੈਂ ਸਮਝਦਾ ਕਿੰਨੀ ਕਿਰਪਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹਨਾਂ ਤੇ ਕੀਤੀ ਆ। ਆਮ ਘਰਾਂ ਚੋਂ ਉੱਠ ਕੇ ਪਹਿਲੋਂ ਐਮਐਲਏ ਬਣੇ, ਫਿਰ ਮੰਤਰੀ ਬਣੇ। ਦੋ ਸਾਲ ਰਾਤ ਦਿਨ ਇਹਨਾਂ ਨੇ ਇੱਕ ਕੀਤਾ ਨਾਲੇ ਹਲਕੇ ਦੀ ਸੇਵਾ ਕੀਤੀ। ਪਾਰਟੀ ਦਾ ਸਰਵੇ ਹੋਇਆ, ਟਿਕਟ ਕਿਹਨੂੰ ਦਿੱਤੀ ਜਾਵੇ ਐਮਪੀ ਦੀ? ਸਰਵੇ ਦੇ ਨਾਂ ਜਿਹੜਾ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦਾ ਆਇਆ। ਪਾਰਟੀ ਨੇ ਫੇਰ ਇਹਨਾਂ ਨੇ ਸੀ ਨਹੀਂ ਕੀਤੀ, ਮੰਤਰੀ ਪੁਣਾ ਛੱਡ ਕੇ ਫੇਰ ਅੱਜ ਵੇਖੋ ਐਮਪੀ ਦੇ ਇਲੈਕਸ਼ਨ ਜਿਹੜੀ ਆ ਬੰਦਾ ਲੜ ਰਹੇ ਨੇ। ਰਾਤ ਦਿਨ ਇਹਨਾਂ ਇੱਕ ਨੇ ਕੀਤਾ। ਸਿਆਸਤ ਦੇ ਵਿੱਚ ਵੀ ਕੁਛਦਾ ਹੈ ਤੇ ਤੁਸੀਂ ਲੰਮਾ ਸਮਾਂ ਮੇਰਾ ਡਟ ਕੇ ਸਾਥ ਦਿੱਤਾ।
ਚੱਲ ਉਹ ਕਹਿੰਦਾ ਕੀ ਗੱਲ ਇਹਦੇ ਲਾਗੇ ਲਾਗੇ ਰਹਿ ਕੇ ਗੱਲਾਂ ਕਰ ਲਈਏ ਵਿੱਚ ਮਾਈਕ ਦੇ ਲਾਗੇ। ਚੱਲ ਸੁਣ।
ਤੁਹਾਡੇ ਤੇ ਮੈਨੂੰ ਕੋਈ ਗਿਲਾ ਨਹੀਂ ਆ। ਗਿਲਾ ਵੀਰੋ ਉਹਨਾਂ ਤੇ ਜਿਨ੍ਹਾਂ ਤੇ ਮੈਂ ਰੱਬ ਜਿੰਨਾ ਵਿਸ਼ਵਾਸ ਕਰਦਾ ਸੀ, ਜਿਹਨੂੰ ਮੈਂ ਆਪਣਾ ਪਿਓ ਮੰਨਦਾ ਸੀ, ਭਰਾ ਮੰਨਦਾ ਸੀ, ਜਿਹੜਾ ਕਦੀ ਇਹ ਗੱਲ ਕਹਿ ਦਿੰਦਾ ਸੀ ਵੀ ਕਦੀ ਕਿਸੇ ਦਾ ਮਾਂ ਪਿਓ ਮਾੜਾ ਨਹੀਂ ਸੋਚਦਾ। ਮੈਂ ਉਸ ਤੋਂ, ਉਸ ਬੰਦੇ ਤੋਂ ਇਲਾਵਾ, ਸਰਦਾਰ ਬਿਕਰਮ ਸਿੰਘ ਮਜੀਠੀਆ ਤੋਂ ਇਲਾਵਾ ਮੈਂ ਕਿਸੇ ਨੂੰ ਹੋਰ ਨਾ ਕਦੀ ਲੀਡਰ ਮੰਨਿਆ ਸੀ।
ਲਾਈਵ ਚੱਲਣਾ ਲਾਈਵ ਹੈ, ਲਾਈਵ ਚੱਲ ਗਿਆ।
ਕੋਈ ਗਿਆ ਦੋ ਵਾਰ, ਇੱਕ ਵਾਰੀ ਧੋਖਾ, ਦੋ ਵਾਰ ਧੋਖਾ, ਫੇਰ ਧੋਖਾ ਖਾਣ ਤੋਂ ਬਾਅਦ ਮਨ ਉਦਾਸ ਹੋ ਗਿਆ, ਦੁਖੀ ਹੋ ਗਿਆ।
ਉਹ ਉਸ ਦਿਨ ਹੋਇਆ। ਅੱਜ ਸਾਰਾ ਪਿੰਡ ਬੈਠਾ, ਆਪਾਂ ਗੁਰੂ ਘਰ ਬਹਿ ਕੇ ਮਜੀਠੀਆ ਸਾਹਿਬ ਦੇ ਕਹਿਣ ਤੇ ਮੈਂ ਲੋਪੋਕੇ ਸਾਹਿਬ ਨਾਲ ਪਿਛਲੀ ਇਲੈਕਸ਼ਨ 'ਚ ਤੁਰਿਆ। ਸਾਰਾ ਪਿੰਡ, ਸਾਰਾ ਗਵਾਹ ਇਲਾਕਾ ਬੈਠਾ, ਦੱਸੋ ਮੇਰੇ 'ਚ ਕੋਈ ਨੁਕਸ ਸੀ? ਜਦੋਂ ਗੁਰੂ ਘਰ ਛੇਵੀਂ ਪਾਤਸ਼ਾਹੀ ਦੇ ਬਹਿ ਕੇ ਸਾਡੀ ਗੱਲ ਮੁੱਕੀ, ਮੈਂ ਸਾਰਿਆਂ ਬੰਦਿਆਂ ਨੂੰ ਕਿਹਾ, ਮੈਂ ਕਿਹਾ ਆਪਾਂ ਗੁਰੂ ਘਰ ਬਹਿ ਗਏ ਹਾਂ, ਡਟ ਕੇ ਇਹਨਾਂ ਦਾ ਸਾਥ ਦੇਣਾ। ਤੇ ਵੀਰੋ, ਜਿਸ ਦਿਨ ਮੇਰੇ ਪਿਤਾ ਦੀ ਮੌਤ ਹੁੰਦੀ ਆ, ਮੈਂ ਚੰਡੀਗੜ੍ਹੋਂ ਦੋ ਵਜੇ ਪੋਸਟ ਪਾ ਦਿੰਦਾ ਕਿ ਪਿਤਾ ਜੀ ਦੀ ਮੌਤ ਹੋ ਗਈ ਆ, ਸਵੇਰੇ ਦਸ ਵਜੇ ਸੰਸਕਾਰ ਆ, ਤੇ ਚੈੱਕ ਕਰ ਲਓ ਇਹਨਾਂ ਦੀ ਫੇਸ ਆਈਡੀ। ਲੋਪੋਕੇ ਸਾਹਿਬ ਨੇ ਸਵੇਰੇ ਦਸ ਵਜੇ ਮੀਟਿੰਗ ਸੱਦ ਲਈ ਸੀ ਵੀ ਕੋਈ ਗੁਰਸ਼ਰਨ ਦੇ ਪਿਤਾ ਦੇ ਸੰਸਕਾਰ ਤੇ ਐਮਐਲਏ, ਕੋਈ ਹਲਕਾ ਇੰਚਾਰਜ ਨਾ ਜਾਵੇ। ਗੁਰੂ ਘਰ ਬਹਿ ਕੇ ਜਦੋਂ ਬੰਦੇ ਇਹੋ ਜਿਹੀ ਗੰਦੀ ਰਾਜਨੀਤੀ ਕਰਦੇ ਆ, ਸੰਸਕਾਰ ਤੇ ਤੁਸੀਂ ਸਾਰੇ ਖਲੋਤੇ। ਚਲੋ ਕਿਸੇ ਨੇ ਉਹਦੀ ਗੱਲ ਨਹੀਂ ਮੰਨੀ, ਜੋਸੋਂ ਵੀ, ਟਿੱਕਾ ਵੀ, ਲਾਲੀ ਵੀਰ, ਸਾਰੇ ਸਾਡੇ ਚਲੋ ਭਰਾ, ਇੰਨਾ ਚਿਰ ਜ਼ਿੰਦਗੀ ਦਾ ਵੀਹ ਪੱਚੀ ਸਾਲ ਇੱਕ ਪਲੇਟਫਾਰਮ 'ਚ, ਇੱਕ ਪਾਰਟੀ 'ਚ ਕੰਮ ਕੀਤਾ, ਸਾਰੇ ਸੰਸਕਾਰ ਤੇ ਆ ਗਏ, ਕੋਈ ਉੱਥੇ ਨਹੀਂ ਗਿਆ। ਤੇ ਇੱਥੇ ਜਦੋਂ ਸੰਸਕਾਰ ਹੋ ਕੇ ਅਸੀਂ ਬਾਹਰ ਨਿਕਲ ਰਹੇ ਸੀ ਤੇ ਲੋਪੋਕੇ ਸਾਹਿਬ ਆਉਂਦੇ ਆ ਤੇ ਆਣ ਕੇ ਟਿੱਕੇ ਨੂੰ ਕਹਿੰਦੇ, ਤੂੰ ਇੱਥੇ ਆਣ ਕੇ ਕੀ ਕਰ ਲਿਆ? ਮੈਂ ਜਾ ਕੇ ਘਰੇ ਪੁੱਛਿਆ, ਮੈਂ ਕਿਹਾ ਭਰਾਵਾ ਕੀ ਲਾਲਾ ਲਾਲਾ ਹੋਈ ਉੱਥੇ, ਰੌਲਾ ਪੈ ਗਿਆ, ਟਿੱਕਾ ਵੀ ਅੱਗੋਂ ਪੈ ਗਿਆ ਵੀ ਯਾਰ ਕੋਈ ਹੱਦ ਹੁੰਦੀ ਆ। ਵੀਰੋ, ਯਾਦ ਹੈ ਨਾ ਤੁਹਾਨੂੰ ਸਾਰੇ ਛੀਨਿਆਂ ਵਾਲਿਆਂ ਨੂੰ ਜਦੋਂ ਛੀਨਾ ਕਬੱਡੀ ਕੱਪ ਰੱਖਿਆ ਸੀ? ਮੈਂ ਵੀਹ ਸਾਲ ਉਹ ਬੰਦੇ ਨਾਲ ਰਾਤ ਦਿਨ ਇੱਕ ਕੀਤੀ, ਮਿਹਨਤ ਕੀਤੀ। ਮੈਂ ਕਿਹਾ ਮੇਰਾ ਜੀ ਕਰਦਾ ਮਜੀਠੀਆ ਤੈਨੂੰ ਆਪਣੇ ਪਿੰਡ ਸੱਦਾਂ, ਤੂੰ ਮੇਰੇ ਪਿੰਡ ਆ, ਮੈਨੂੰ ਟਾਈਮ ਦੇ। ਮੇਰੇ ਚਾਰ ਸੱਜਣ ਮਿੱਤਰ ਵੀ ਗਾਇਕ ਜਿਹੜੇ, ਮੈਂ ਕਿਹਾ ਤੁਸੀਂ ਵੀ ਆਓ ਯਾਰ, ਮੇਰੇ ਪਿੰਡ ਵਾਲਿਆਂ ਨੂੰ ਪਤਾ ਲੱਗੇ ਮੈਂ ਕੀ ਕਮਾਇਆ। ਤੇ ਆਪਾਂ ਵੀਰੋ ਪ੍ਰੋਗਰਾਮ ਰੱਖ ਲਿਆ, ਸਟੇਜਾਂ ਲੱਗਣ ਡਿਆ ਪਈਆਂ, ਜਿਹਦਾ ਨਾਂ ਰੱਖਿਆ ਛੀਨਾ ਕਬੱਡੀ ਕੱਪ। ਤੁਹਾਡਾ ਛੀਨਿਆਂ ਵਾਲਾ ਜੀ ਸਾਡੀ ਸਾਰਿਆਂ ਦੀ ਗੋਦ ਆ, ਛੀਨਾ ਕਬੱਡੀ ਕੱਪ ਉਹਦਾ ਨਾਂ ਰੱਖਿਆ। ਤੇ ਵੀਰੋ ਇਹਨਾਂ ਨੇ ਕੀਤਾ, ਤਿੰਨ ਦਿਨ ਪਹਿਲੋਂ ਜਦੋਂ ਸਟੇਜਾਂ ਲੱਗ ਰਹੀਆਂ ਸਨ, ਜਦੋਂ ਮੈਂ ਇਹਨਾਂ ਕੋਲ ਦੋ ਸੌ ਬੱਸ ਮੰਗੀ, ਇਹਨਾਂ ਆਰਟੀਓ ਨੂੰ ਫੋਨ ਕਰਤਾ, ਤੇ ਵੀਰੋ ਦੋ ਦਿਨ ਪਹਿਲੋਂ ਇਹਨਾਂ ਮੈਨੂੰ ਜਵਾਬ ਦੇ ਦਿੱਤਾ। ਲੋਪੋਕੇ ਸਾਹਿਬ ਨੇ ਉਸ ਦਿਨ ਰੈਲੀ ਰੱਖੀ ਗੁਰੂ ਸਰ ਬਰਾੜ ਬਰਾਬਰ ਤੇ। ਤੇ ਫੇਰ ਵਾਹਿਗੁਰੂ ਦੀ ਗੁਰੂ ਦੀ ਕਿਰਪਾ, ਤੁਹਾਡਾ ਸਾਰਿਆਂ ਦਾ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਤੁਹਾਡਾ ਸਾਰਿਆਂ ਤੇ। ਵੀਰੋ, ਇੱਥੇ ਠਾਠਾਂ ਮਾਰਦਾ ਇਕੱਠ ਪੰਜਾਹ ਹਜ਼ਾਰ ਦਾ ਤੇ ਉੱਥੇ ਇੱਕ ਹਜ਼ਾਰ ਬੰਦਾ। ਜਦੋਂ ਸੀਆਈਡੀ ਇੰਟੈਲੀਜੈਂਸੀ ਨੇ ਦੱਸਤਾ ਵੀ ਉੱਥੇ ਅੱਜ ਐਡਾ ਵੱਡਾ ਇਕੱਠ ਹੋ ਗਿਆ, ਉੱਥੇ ਕੋਈ ਐਲਾਨ ਨਾ ਹੋ ਜਾਏ, ਇਹ ਠੇਠਰ ਲੋਕ ਨੇ, ਇਹਨਾਂ ਦੀ ਕੋਈ ਜ਼ਮੀਰ ਨਹੀਂ ਆ। ਇਹ ਵੀਰੋ ਜਿਹੜੇ ਚਾਰ ਦਿਨ ਮੇਰੇ ਪ੍ਰੋਗਰਾਮ ਨੂੰ ਫੇਲ ਕਰਦੇ ਰਹੇ, ਡੱਕਦੇ ਰਹੇ, ਫੇਰ ਉੱਥੇ ਆਣ ਕੇ ਬਹਿ ਗਏ। ਸਟੇਜਾਂ ਤੇ ਮੈਂ ਲੱਗੀਆਂ ਲਵਾਤੀਆਂ, ਪਰ ਥੱਲੇ ਆਣ ਕੇ ਬਹਿ ਗਏ, ਲੋਕਾਂ ਨੇ ਪਾਣੀ ਦੇ ਗਲਾਸ ਮਾਰੇ। ਉਹ ਤੁਸੀਂ ਤਾਂ ਚਾਰ ਦਿਨ ਹੋ ਗਏ ਲੋਕਾਂ ਨੂੰ ਡੱਕਣ ਡਏ ਹੋ। ਜਿਹੜੇ ਸਰਪੰਚ ਉੱਥੇ ਆਏ, ਉਹਨਾਂ ਵੀ ਇਹ ਗੱਲ ਕਹੀ ਵੀ ਤੁਸੀਂ ਸਾਨੂੰ ਮਨਾ ਕਰਦੇ ਹੋ ਤੇ ਅੱਜ ਆਪ ਕਿੱਧਰ ਆ ਗਏ? ਵੀਰੋ, ਬੜੇ ਧੱਕੇ ਕੀਤੇ, ਪਰ ਮੈਂ ਜਰਿਆ ਸੀ ਨਹੀਂ ਕੀਤੀ। ਫੇਰ ਮੈਂ ਮਜੀਠੀਏ ਦਾ ਬਿਗਲ ਵਜਾਇਆ ਖਲੋ ਕੇ, ਮਜੀਠੀਏ ਦੀ ਜਿੱਤ ਦਾ ਆਗਾਜ਼ ਕੀਤਾ। ਵਫਾਦਾਰੀ ਕੋਈ ਚੀਜ਼ ਆ, ਖੂਨ ਦੇ ਵਿੱਚ ਵਫਾਦਾਰੀ ਆ। ਫੇਰ ਚਲੋ ਅਗਲੀ ਵਾਰ ਆ ਗਈ। ਹਰ ਵਾਰ ਮਤਲਬ ਧੱਕਾ। ਮੈਂ ਬਹੁਤ ਕੁਛ ਇਹਨਾਂ ਲਈ ਕੀਤਾ ਵੀਰੋ। ਮੈਂ ਫੇਰ ਜੋਧੇ ਨੂੰ ਕਿਹਾ, ਮੈਂ ਕਿਹਾ ਯਾਰ ਹਾਂ ਹੁਣ ਰਾਜਸਥਾਨ ਦੀ ਇਲੈਕਸ਼ਨ ਆ ਗਈ ਜਿੱਥੋਂ ਸਿਆਪਾ ਪਿਆ। ਮੈਂ ਕਿਹਾ, ਮੈਨੂੰ ਕਹਿੰਦਾ ਜੀ ਆਉਣਾ ਲੋਪੋਕੇ ਸਾਹਿਬ ਨੇ। ਮੈਂ ਕਿਹਾ ਨਾ ਵੀ ਚਾਹ। ਮੈਨੂੰ ਕਹਿੰਦਾ ਮਜੀਠੀਆ ਲੋਪੋਕੇ ਸਾਹਿਬ ਨੂੰ ਚਾਹ ਪਿਆ ਦਿਓ। ਮੈਂ ਕਿਹਾ ਚਾਹ ਮਿੱਤਰਾ ਇਹਦੀ ਗਈ ਆ ਮੁੱਕ ਸਾਡੇ ਕੋਲ। ਤੇ ਜਦੋਂ ਇਹ ਮੁੱਕ ਗਈ ਮਜੀਠੀਏ ਦੀ ਵੀ, ਕਿਸੇ ਗੱਲ ਦੀ ਬਰਦਾਸ਼ਤ ਕਰਨ ਦੀ ਹੱਦ ਹੁੰਦੀ, ਇੱਕ ਵਾਰੀ, ਦੋ ਵਾਰੀ, ਚਾਰ ਵਾਰੀ। ਪਰ ਵੀਰੋ ਇਹਨਾਂ ਕੋਲ ਕੁਛ ਨਹੀਂ ਆ। ਗੱਲ ਉੱਥੇ ਇਹ ਸੀ ਵੀ ਇਹ ਤਾਂ ਸਰਕਾਰੀਆਂ ਦੋਵੇਂ ਰਲੇ, ਸਰਕਾਰੀਆਂ ਨੇ ਕਾਂਗਰਸ ਮਾਰਤੀ ਆ ਮਜੀਠੇ, ਜਾ ਕੇ ਵੇਖ ਲਓ, ਕਿਸੇ ਨੂੰ ਪੁੱਛੋ। ਇਹਨੇ ਅਕਾਲੀ ਦਲ ਖਤਮ ਕਰਤਾ। ਕੋਈ ਇੱਕ ਵਾਰੀ ਹਰ ਜੇ ਯਾਰ, ਦੋ ਵਾਰੀ ਹਰ ਜੇ, ਤਿੰਨ ਵਾਰੀ ਹਰ ਜੇ, ਚਾਰ ਵਾਰੀ ਹਰ ਜੇ, ਤੁਰਿਆ ਉਹਦੇ ਕੋਲ ਜਾਂਦਾ ਨਹੀਂ। ਪੰਜਵੀਂ ਵਾਰ ਫੇਰ ਹਲਕਾ ਇੰਚਾਰਜ ਲਾਤਾ। ਅੱਜ ਤਿੰਨ ਜਾਣੇ ਫੇਰ, ਤਿੰਨਾਂ ਜਾਣਿਆਂ ਨੂੰ ਫੇਰ ਕਿਹਾ ਵੀ ਤੈਨੂੰ ਟਿਕਟ ਦੇਣੀ ਆ, ਤੈਨੂੰ ਦੇਣੀ ਆ। ਉਹ ਤਿੰਨੇ ਹੀ ਆਪਣੇ ਵਿਚਾਰੇ ਚੋਰ ਮੋਰੀਆਂ ਨਾਲ ਹੀ ਆਪਣਾ ਜ਼ੋਰ ਲਾਉਣ ਡਿਆ। ਕਲੀਅਰ ਗੱਲ ਫੇਰ ਕਿਸੇ ਨੂੰ ਨਹੀਂ ਆ ਵੀ ਇਹਨਾਂ ਕੀ ਕਰਨਾ। ਗੱਲ ਜ਼ਿਆਦਾ ਲੰਮੀ ਹੁੰਦੀ ਆ ਵੀਰੋ, ਫੇਰ ਵੀ ਮੈਂ ਕਿਹਾ ਇੱਕ ਠੋਕ ਕੇ, ਮਜੀਠੀਆ ਦੱਸ, ਜੇ ਤੇਰੇ ਨਾਲ ਇੰਨਾ ਚਿਰ ਮੈਂ ਲਾਇਆ, ਇੱਕ ਰੁਪਈਏ ਦਾ ਵੀ ਰਵਾਦਾਰ ਆ, ਦੱਸ, ਮੈਂ ਸਾਰਾ ਮੀਡੀਆ ਲੈ ਕੇ ਤੇਰੀ ਹਿੱਕ 'ਚ ਵੱਜੂਗਾ, ਤੂੰ ਜਿੱਥੇ ਵੀ ਹੋਇਆ ਦੱਸ, ਚੜ੍ਹ ਗੁਰੂ ਘਰ ਜਾ ਕੇ ਕਹਦੇ ਇੱਕ ਲੱਖ ਰੁਪਈਏ ਦਾ ਵੀ ਗੁਰਸ਼ਰਨ ਸਿੰਘ ਛੀਨਾ ਰਵਾਦਾਰ ਆ ਤੇ ਮੈਂ ਰਾਜਨੀਤੀ ਛੱਡ ਦੂੰਗਾ। ਆ ਗੁਰੂ ਘਰ ਵੀਹ ਸਾਲ ਲਾਏ ਤੇਰੇ ਕੋਲ ਵੀਹ ਮਿੰਟ ਨਹੀਂ ਮੇਰੇ ਲਈ ਹੈਗੇ। ਵੀਹ ਸਾਲ ਜ਼ਿੰਦਗੀ ਨਾਲ ਤੇਰੇ ਲਈ ਲਾਇਆ, ਕੱਢ ਦੋ ਮਿੰਟ ਆ ਕੇ ਗੁਰੂ ਘਰ ਕਹਿ ਆਣ ਕੇ ਇੱਕ ਰੁਪਈਏ ਦਾ ਵੀ ਰਵਾਦਾਰ ਆ। ਮੇਰਾ ਕੋਈ ਮਾਸੀ ਦਾ, ਕੋਈ ਚਾਚੇ ਦਾ, ਕੋਈ ਮਾਮੇ ਦਾ, ਕੋਈ ਤਾਏ ਦਾ ਤੇਰੇ ਕੋਲ ਕਹੇ ਗੁਰੂ ਘਰ ਚਲਵਾਇਆ ਤੇ ਦੱਸ, ਤੇਰੇ ਕੋਲ ਕੋਈ ਕੰਮ ਲਿਆ ਦੱਸ, ਕਹਿ ਲਲਕਾਰ ਕੇ ਕਰ, ਕਿਉਂ ਨਹੀਂ ਬੋਲਦਾ? ਫਿਕਰ ਤੈਨੂੰ ਇੰਨਾ ਪਿਆ, ਮੇਰੇ ਘਰ ਦੇ ਲਾਗੇ ਦੋ ਰੈਲੀਆਂ ਤੂੰ ਰੱਖੀਆਂ, ਇੱਕ ਤੂੰ ਉਹ ਚ ਮੇਰੇ ਘਰ ਦੇ ਜਿਹੜਾ ਨਾਲ ਪੈਲਸ ਉਹ ਚ ਰੱਖੀ, ਇੱਕ ਤੂੰ ਸੇਮ ਦਿਨ ਇੱਥੇ ਰੱਖੀ। ਇੰਨਾ ਤੈਨੂੰ ਡਰ ਸਤਾਉਂਦਾ ਮੇਰਾ। ਦੂਜਾ ਫੇਰ ਵੀਰੋ ਅੱਜ ਵੇਖ ਲਓ ਕੀ ਕੀਤਾ। ਅੱਜ ਅਸੀਂ ਲ- ਮੀਟਿੰਗਾਂ ਦਾ ਐਲਾਨ ਕੀਤਾ ਤੇ ਅੱਜ ਫੇਰ ਲਦੇ ਪਿੰਡ ਦੇ ਵਿੱਚ ਇਹਨੇ ਰੈਲੀ ਰੱਖੀ। ਸਵੇਰ ਦੇ ਛੀਨਿਆਂ ਦੇ ਤਰਲੇ ਮਾਰਨ ਡਿਆ ਵੀ ਉੱਥੇ ਕੋਈ ਬੰਦਾ ਨਾ ਜਾਵੇ, ਇਹਨੂੰ ਫੇਲ ਕਰਨਾ। ਆ ਵੇਖ, ਆ ਵੇਖ ਠਾਠਾਂ ਮਾਰਦਾ ਇਕੱਠ, ਆ ਵੇਖ ਦੁਨੀਆ ਦੇ ਸਾ- ਸੱਤ ਪ੍ਰੋਗਰਾਮ ਕੀਤੇ, ਸੱਤ ਇੱਕ ਦਿਨ ਹਲਕੇ ਦੇ ਵਿੱਚ। ਧਾਰੀਵਾਲ ਸਾਹਿਬ ਗਵਾਹ ਆ, ਗੱਡੀਆਂ ਸੌ ਦੀ ਸਪੀਡ ਤੇ ਆਈਆਂ ਨੇ। ਇਹ ਨਾ ਕਹੀਂ ਇੱਕ ਪਿੰਡ ਵਾਲੇ ਦੂਜੇ ਪਿੰਡ ਆ। ਆ ਠੀਕ ਹੈ, ਪੰਜ ਚਾਰ ਸਟੇਜ ਤੇ ਜਿਹੜੇ ਬੈਠੇ ਹੋ ਸਕਦੇ ਆ। ਦੱਸ ਇੱਥੇ ਆ ਵੇਖ ਕੀ ਬਣਦਾ। ਅੱਜ ਫੇਰ ਉੱਥੇ ਲਦਈ, ਮੈਂ ਇੱਥੇ ਰੈਲੀ ਰੱਖੀ ਤੇ ਅੱਜ ਉੱਥੇ ਰੱਖੀ ਆ। ਜੇ ਪਾਉਣਾ ਹੀ ਮੈਚ ਤੇ ਤੈਨੂੰ ਮੈਂ ਐਲਾਨ ਕਰਦਾ, ਸਟੇਜ ਰੱਖ ਜਗ੍ਹਾ ਤੇਰੀ, ਰੱਖ ਰਾਇਆ ਸਾਨੀ ਦੇ ਵਿੱਚ ਤਮਾਸ਼ਾ ਵੇਖੀਏ, ਤੈਨੂੰ ਪਤਾ ਲੱਗ ਜਾਏ ਅਸੀਂ ਕੀ ਕਮਾਇਆ। ਓਏ ਅਸੀਂ ਉਹ ਆ, ਓਏ ਅਸੀਂ ਉਹ ਆ ਜਿਨ੍ਹਾਂ ਦੇ ਦਾਦੇ ਪੜਦਾਦਿਆਂ ਦੀਆਂ ਫੋਟੋਆਂ ਡੀਸੀ ਦਫ਼ਤਰ ਲੱਗੀਆਂ। ਲਵਾ ਕੇ ਵਿਖਾ ਉੱਥੇ, ਤੂੰ ਚਾਰ ਵਾਰੀ ਐਮਐਲਏ ਬਣ ਜਾ, ਮੰਤਰੀ ਬਣ ਜਾ, ਤੇਰੀ ਡੀਸੀ ਦਫ਼ਤਰ ਬਾਹਰ ਫੋਟੋ ਨਹੀਂ ਲੱਗਣੀ। ਅਸੀਂ ਮੋਗੇ ਮੋਰਚੇ ਦੀ ਲੜਾਈ ਲੜੀ ਆ। ਆ ਬੈਠਾ ਸਰਦਾਰ ਤਲਵਿੰਦਰ ਸਿੰਘ, ਚੁੱਕੇ ਕੋਈ ਉਂਗਲ। ਕਿੰਨੇ ਬੰਦੇ ਭਰਤੀ ਕਰਾਏ ਆ, ਕਿੰਨੇ ਕੰਮ ਕੀਤੇ, ਹੈ ਕੋਈ ਸਾਡਾ ਪਰਿਵਾਰ ਰੁਪਈਏ ਦਾ ਰਵਾਦਾਰ? ਵੀਰੋ, ਅੱਜ ਕੀ ਕਰ ਰਹੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਵੀ ਤੁਹਾਡੀਆਂ ਬਦਲੀਆਂ ਅਨੰਦਪੁਰ ਸਾਹਿਬ ਕਰ ਦਿੱਤੀਆਂ ਜਾਣਗੀਆਂ, ਤੁਸੀਂ ਜਾਂ ਬੂਥ ਲਾਓ। ਤੁਸੀਂ ਗੁਰੂ ਘਰ ਤੇ ਸਿਆਸਤ ਕਰਦੇ ਹੋ। ਅਸੀਂ ਸੱਠ ਬੰਦੇ ਲਵਾਏ, ਅੱਜ ਵੀ ਅਸੀਂ ਕਹਿੰਦੇ ਜਾਓ ਪਾ ਦਿਓ ਵੋਟਾਂ ਇਹਨਾਂ ਨੂੰ, ਸਾਨੂੰ ਵੋਟਾਂ ਦੀ ਲੋੜ ਨਹੀਂ ਜੇ ਕੋਈ ਤੁਹਾਡਾ ਨੁਕਸਾਨ ਹੁੰਦਾ। ਪਰ ਮਜੀਠੀਆ, ਇਹ ਇੱਥੇ ਲੇਖਾ ਦੇਣਾ ਪੈਣਾ, ਇੱਥੇ ਸੱਚ ਝੂਠ ਦਾ ਨਿਤਾਰਾ ਹੋਣਾ। ਇਹ ਦੁਨੀਆ ਸਭ ਸੱਚ ਜਾਣਦੀ ਆ, ਇੱਥੇ ਤੈਨੂੰ ਦੱਸਣਾ ਪੈਣਾ। ਅੱਜ ਨਹੀਂ ਤੰਗ ਕਰਨਾ, ਦੱਸੋ ਸਾਰੇ ਪਿੰਡ ਵਾਲੇ ਬੈਠੇ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਨੂੰ, ਤੁਹਾਡੀਆਂ ਮੀਟਿੰਗਾਂ 'ਚ ਲੰਗਰ ਸ਼੍ਰੋਮਣੀ ਕਮੇਟੀ ਦਾ ਜਾਵੇ। ਵੀਰੋ, ਇਹਨਾਂ ਨੇ ਬੜਾ ਘਾਣ ਕੀਤਾ ਆ, ਜਿੱਥੇ ਸਾਡਾ ਕੀਤਾ, ਸਾਡੇ ਵਰਗੇ ਨੌਜਵਾਨਾਂ ਦਾ ਕੀਤਾ, ਸਾਡੇ ਵਰਗੇ ਪਰਿਵਾਰਾਂ ਦਾ ਕੀਤਾ, ਉਥੇ ਪੰਥ ਦਾ ਵੀ ਕੀਤਾ। ਆ ਕੱਲ ਉੱਥੇ ਬੋਲਦਾ ਹੀ ਪੰਥ Punjab, ਪੰਜਾਬੀਅਤ ਦੇ ਪਹਿਰੇਦਾਰ। ਕਿਹੜਾ ਪੰਥ ਹੋਏ, ਕਿਹੜਾ ਪਹਿਰੇਦਾਰ? ਭਾਈਵਾਲ ਸਾਂਝ ਆ, ਸਾਂਝ ਵੇਖ, ਘਰ ਘਰ ਤੂੰ ਪਾੜ ਤੇ ਟਿੱਕਾ ਤੇ ਰੰਧਾਵਾ ਤੂੰ ਪਾੜ ਤੇ ਛੀਨਾ ਤੇ ਜੋਧਾ ਤੂੰ ਪਾੜ ਤੇ ਸੁੱਖੀ ਰੰਧਾਵੇ ਦਾ ਭਰਾ ਇੰਦਰਜੀਤ ਪਾੜਤਾ, ਦਿਲਬਾਗ ਵਡਾਲੀ ਦੇ ਨਾਲ ਗੁਰਪ੍ਰੀਤ ਪਾੜਤਾ। ਉਹ ਤੁਸੀਂ ਤੇ ਲੋਕਾਂ ਦੇ ਸਗੇ ਭਰਾ ਪਾੜਦੇ। ਅੱਜ ਸਾਡਾ ਘਰ ਪਾੜਨ ਨੂੰ ਫਿਰਦੇ ਆ ਵੀਰੋ, ਸਾਡਾ ਘਰ ਪਾੜਨ ਨੂੰ ਫਿਰਦੇ ਆ। ਮੈਂ ਨਾ ਕੋਈ ਇਲੈਕਸ਼ਨ ਅਜੇ ਤੱਕ ਲੜੀ ਆ, ਬਿਨਾਂ ਮੁਕਾਬਲਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਸਾਰੇ ਇਲਾਕੇ ਨੂੰ ਸੱਠ ਪਿੰਡ ਆ, ਮੈਂ ਉਹਨਾਂ ਦਾ ਅੱਜ ਤੱਕ ਧੰਨਵਾਦ ਕਰਦਾ। ਬਿਨਾਂ ਮੁਕਾਬਲਾ ਦੋ ਸੀਟਾਂ ਤੁਸੀਂ ਸਾਨੂੰ ਜ਼ਿਲ੍ਹਾ ਪ੍ਰੀਸ਼ਦ ਵੀ ਬਿਨਾਂ ਮੁਕਾਬਲਾ ਜਿਤਾਈ ਤੇ ਸਾਨੂੰ ਬਲਾਕ ਸੰਮਤੀ ਵੀ ਬਿਨਾਂ ਬਿਨਾਂ ਮੁਕਾਬਲਾ ਜਿਤਾਈ। ਤੇ ਵੀਰੋ, ਹੁਣ ਵੀ ਤੁਹਾਡੀ ਕਚਹਿਰੀ ਦੇ ਵਿੱਚ ਆ ਤੇ ਆਉਣ ਵਾਲੇ ਤਿੰਨ ਚਾਰ ਸਾਲ ਅਜੇ ਵੀ ਰਾਤ ਦਿਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਜੇ ਕੋਈ ਚੰਗਾ ਕੰਮ ਕਰਾਂ ਤੇ ਮੇਰੇ ਨਾਲ ਤੁਰਿਓ, ਜੇ ਕੋਈ ਮੈਂ ਚੰਗਾ ਨਾ ਕਰਾਂ ਤੇ ਬੇਸ਼ੱਕ ਮੈਨੂੰ ਵੋਟ ਨਾ ਪਾਇਓ। ਪਰ ਅੱਜ ਦਾ ਜਿਹੜਾ ਮਸਲਾ ਆ, ਅੱਜ ਸਾਡੇ ਇਲਾਕੇ ਦਾ ਸਾਡਾ ਭਰਾ, ਸਾਡਾ ਚਾਚਾ, ਸਾਡਾ ਤਾਇਆ ਸਰ ਕੁਲਦੀਪ ਸਿੰਘ ਧਾਰੀਵਾਲ ਖਲੋਤਾ ਆ। ਵੀਰੋ, ਸਾਡਾ ਆ ਇੱਥੋਂ ਸਾਈਕਲ ਤੇ ਵੀ ਤੁਸੀਂ ਜਾ ਸਕਦੇ ਹੋ, ਤੁਰ ਕੇ ਵੀ ਕੋਈ ਜਾ ਸਕਦਾ। ਵੀਰੋ, ਅੱਜ ਇਹਨਾਂ ਨੂੰ ਆਪਾਂ ਜਿਤਾਉਣਾ ਆ ਤੇ ਇਹਨਾਂ ਦੀ ਧੌਣ ਚੋਂ ਕਿੱਲਾ ਕੱਢਣਾ ਆ। ਸਰਕਾਰੀਆ ਗੱਲਾਂ ਕਰਦਾ ਸੀ ਉਦੋਂ ਮੇਰੇ ਪਿੰਡ ਆਇਆ। ਉਹ ਵੀਰਿਆ, ਤੂੰ ਸਾਡੇ ਨਾਲ ਕਾਹਦੀ ਗੱਲ ਕਰਨੀ? ਤੈਨੂੰ ਚਾਰ ਵਾਰੀ ਹਲਕੇ ਰਾਜੇ ਸਾਂਸੀ ਨੇ ਐਮਐਲਏ ਬਣਾਇਆ। ਕੈਪਟਨ ਅਮਰਿੰਦਰ ਸਿੰਘ ਜਦੋਂ ਐਮਪੀ ਬਣਿਆ ਤੇ ਇੱਥੋਂ ਉਹਨੂੰ ਇੱਕ ਮਾਡਰਨ ਪਿੰਡ ਮਿਲਦਾ ਐਮਪੀ ਨੂੰ, ਤੇ ਤੂੰ ਮਾਡਰਨ ਪਿੰਡ ਕਿਹੜਾ ਬਣਾਇਆ? ਧੌਲ। ਤੈਨੂੰ ਰਾਜਾ ਸਾਂਸੀ ਹਲਕੇ 'ਚ ਕੋਈ ਪਿੰਡ ਨਹੀਂ ਦਿਖਿਆ। ਜਿਸ ਰਾਜਾ ਸਾਂਸੀ ਨੇ ਤੇਰੇ ਸਿਰ ਤੇ ਚਾਰ ਵਾਰੀ ਪੱਗ ਰੱਖੀ, ਜਿਸ ਰਾਜਾ ਸਾਂਸੀ ਦੀ ਬਦੌਲਤ ਤੂੰ ਠੇਕੇਦਾਰ ਤੋਂ ਅੱਜ ਰਾਜਾ ਬਣ ਗਿਆ, ਤੂੰ ਮੰਤਰੀ ਬਣ ਗਿਆ, ਦੱਸ ਇਹਨਾਂ ਲੋਕਾਂ ਨੂੰ ਕੀ ਕਰ ਰਹੇ ਹੋ? ਤੇ ਉਹਨਾਂ ਧੌਲਾਂ ਨੇ ਤੈਨੂੰ ਹਰਾ ਕੇ ਤੋਰਿਆ ਮਿੱਤਰਾ, ਹਰਾ ਕੇ ਤੋਰਿਆ। ਆਉਣ ਵਾਲਾ ਸਮਾਂ ਤੈਨੂੰ ਦੱਸ ਦੂਗਾ ਮਿੱਤਰਾ। ਇਲੈਕਸ਼ਨ ਹੋਣੀ ਆ ਜਦੋਂ ਕੁੰਡੀਆਂ ਦੇ ਸਿੰਗ ਫਸ ਗਏ ਵੀ ਕੀ ਬਣਦਾ, ਪਰ ਅਸੀਂ ਤੇਰੇ ਵਾਂਗੂ ਚੋਰ ਨਹੀਂ ਆ। ਆ ਜਿਹੜਾ ਤੇਰੇ ਨਾਲ ਬੈਠੇ ਆ ਸੱਠ ਸੱਤਰ ਸਰਪੰਚ ਛੱਡ ਕੇ ਤੈਨੂੰ ਆਇਆ ਕਿ ਤੈਨੂੰ ਜਦੋਂ ਇਹਨਾਂ ਚੋਂ ਤੈਨੂੰ ਕੋਈ ਨਹੀਂ ਦਿਖਿਆ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਾਉਣ ਲਈ, ਫੇਰ ਵੀਰੋ ਆਪਣਾ ਘਰ ਪਾ ਲਿਆ, ਆਪਣਾ ਭਤੀਜਾ ਚੇਅਰਮੈਨ ਬਣਾਇਆ, ਆਪਣੇ ਮੁੰਡੇ ਨੂੰ ਐਕਟਰ ਬਣਾਉਣ ਡਿਆ, ਫਿਲਮਾਂ ਚਲਾਉਣ ਡਿਆ। ਬਾਜੋ ਵੀਰੋ, ਸਾਡੇ ਪਿੰਡ ਵਾਲੇ ਤੁਸੀਂ ਬੈਠੇ ਹੋ, ਜਿਹੜੇ ਸਾਡੇ ਪਿੰਡ ਦੇ ਵਿੱਚ ਦੂਜੇ ਵੀ ਕੋਈ ਮੇਰੇ ਵੀਰ ਬੈਠੇ ਆ, ਮੈਂ ਕਦੀ ਕਿਸੇ ਨਾਲ ਕੋਈ ਵਿਰੋਧ ਨਹੀਂ ਕੀਤਾ, ਨਾ ਮੇਰਾ ਪਿੰਡ ਦੇ ਵਿੱਚ ਕੋਈ ਮੇਰਾ ਕਿਸੇ ਨਾਲ ਵਿਰੋਧ ਹੈ, ਨਾ ਮੇਰੇ ਪਿੰਡ ਦੇ ਵਿੱਚ ਮੇਰੇ ਨਾਲ ਕਿਸੇ ਦੀ ਕੋਈ ਲੜਾਈ ਆ, ਨਾ ਮੈਂ ਕਰਨੀ ਆ, ਨਾ ਮੈਂ ਹੀ ਕਦੀ ਕਿਸੇ ਦਾ ਮਾੜਾ ਕੀਤਾ। ਪਰ ਵੀਰੋ, ਇਹਨਾਂ ਤੋਂ ਬਚੋ, ਇਹਨਾਂ ਦੀ ਸਿਆਸਤ ਨੂੰ ਸਮਝੋ। ਤੁਹਾਨੂੰ ਪਹਿਲੋਂ ਨਹੀਂ ਸਾਡਾ ਭਰਾ ਦਿਖਦਾ। ਅੱਜ ਗੁਰਸ਼ਰਨ ਸਿੰਘ ਛੀਨਾ ਜਨਰਲ ਸਕੱਤਰ ਬਣਾਤਾ ਧਾਰੀਵਾਲ ਸਾਹਿਬ ਹੋਣਾ ਪੰਜਾਬ ਦਾ, ਤੇ ਤੁਸੀਂ ਸਾਡੇ ਪਿੰਡ ਅੱਜ ਜਨਰਲ ਸਕੱਤਰ ਨਹੀਂ ਲੈ ਕੇ ਆ ਗਏ ਜੇ। ਪਹਿਲੋਂ ਤੁਹਾਨੂੰ ਨਹੀਂ ਦਿਖੇ ਇਹ ਬੰਦੇ ਸੱਤ, ਪਹਿਲੋਂ ਤਾਂ ਤੁਸੀਂ ਇਹਨਾਂ ਦੀ ਕਦੀ ਬਾਂਹ ਨਹੀਂ ਫੜੀ। ਪਹਿਲੋਂ ਤੀਹ ਤੀਹ ਸਰਪੰਚ ਤੇਰੇ ਕੋ ਚੰਡੀਗੜ੍ਹ ਜਾਂਦੇ ਤੇ ਤੂੰ ਕਹਿੰਦਾ ਇੱਕ ਮਿੰਟ ਦਾ ਸਮਾਂ, ਕਿੱਧਰ ਆਏ ਹੋ? ਇਹ ਕਹਿੰਦਾ ਤੈਨੂੰ ਦੋ ਮਿੰਟ ਮਿਲਣੇ, ਕਹਿੰਦਾ ਦੋ ਮਿੰਟ ਦਾ ਮਤਲਬ ਦੋ ਮਿੰਟ। ਤੀਹ ਸਰਪੰਚ ਚੰਡੀਗੜ੍ਹ ਗਏ ਹੋਣ ਤੇ ਵੀਰੋ ਇਹ ਕਹਿੰਦੇ ਦੋ ਮਿੰਟ ਦਾ ਮਤਲਬ ਦੋ ਮਿੰਟ, ਤੇ ਅੱਜ ਕਿਦਾਂ ਤੈਨੂੰ ਚੇਤਾ ਆ ਗਿਆ ਰਾਏ ਸਾਂਸੀ ਹਲਕੇ ਦਾ? ਇਸ ਕਰਕੇ ਤੁਹਾਡੀ ਵੋਟ ਆ, ਤੁਸੀਂ ਪਾਉਣੀ ਆ, ਤੁਸੀਂ ਸੋਚ ਸਮਝ ਕੇ ਵੋਟ ਪਾਓ ਵੀ ਕਿਹਦਾ ਹੱਕ ਬਣਦਾ। ਮੈਂ ਧਾਰੀਵਾਲ ਸਾਹਿਬ ਨੂੰ ਬੇਨਤੀ ਕੀਤੀ, ਮੈਂ ਕਿਹਾ ਸਾਡਾ ਲੜਾਈ ਦੇ ਵਿੱਚ ਬੜਾ ਨੁਕਸਾਨ ਹੋਇਆ, ਲੋਪੋਕੇ ਸਾਹਿਬ ਨੇ ਸਾਡਾ ਬਹੁਤ ਪਹਿਲੋਂ ਨੁਕਸਾਨ ਕੀਤਾ। ਲੜਾਈ ਤੇ ਤੁਰੀ ਮੈਂ ਚੇਅਰਮੈਨੀ ਤੋਂ ਆਪਣੇ ਬਲਾਕ ਹਰਸਾਸ਼ੀਨਾ ਤੋਂ, ਤੇ ਤੁਰਦੀ ਤੁਰਦੀ ਮੇਰੇ ਗਲ ਪੈ ਗਈ ਤੇ ਲੜਦੇ ਲੜਦੇ ਅੱਜ ਕਿੱਥੇ ਆ ਗਏ ਆ। ਉਸ ਤੋਂ ਬਾਅਦ ਸਰਕਾਰੀਆਂ ਸਾਲ ਸਾਡੇ ਪੰਜਾਂ ਪਿੰਡਾਂ ਦਾ ਮੰਤਰੀ ਸਾਹਿਬ ਕਿਤੇ ਪਾਣੀ ਨਹੀਂ ਨਿਕਲਦਾ, ਬਹੁਤ ਬੁਰਾ ਹਾਲ ਆ। ਕੁੱਕੜਾਂ ਵਾਲੇ ਅੱਡੇ ਦਾ ਕਿਤੇ ਪਾਣੀ ਨਹੀਂ ਨਿਕਲਦਾ। ਸਭ ਤੋਂ ਵੱਡੀ ਮੰਗ ਜਿਹੜੀ ਆ, ਸਾਡੇ ਪਿੰਡਾਂ ਦੇ ਛੱਪੜ ਬਣਾਏ ਜਾਣ ਤੇ ਸਾਡੇ ਪਿੰਡਾਂ ਦਾ ਪਾਣੀ ਕੱਢਿਆ ਜਾਵੇ। ਮੈਂ ਤੁਹਾਡੇ ਮਾਧਿਅਮ ਨਾਲ ਇਹਨਾਂ ਸਾਰਿਆਂ ਨਾਲ ਵਿਸ਼ਵਾਸ ਵੀ ਦਵਾਇਆ ਤੇ ਇਹਨਾਂ ਨਾਲ ਵਾਅਦਾ ਵੀ ਕੀਤਾ ਵੀ ਜਿੱਦਣ ਇਲੈਕਸ਼ਨ ਜਿੱਤ ਗਏ ਤੁਸੀਂ, ਵਾਹਿਗੁਰੂ ਨੇ ਕਿਰਪਾ ਕਰਤੀ, ਸਭ ਤੋਂ ਪਹਿਲਾਂ ਆਪਣੇ ਪਿੰਡਾਂ ਦੇ ਛੱਪੜ ਦਾ ਨੀਂਹ ਪੱਥਰ ਜਿਹੜਾ ਤੁਹਾਡੇ ਕੋਲੋਂ ਰਖਾਉਣਾ ਤੇ ਆਪਣੇ ਪਿੰਡਾਂ ਦਾ ਵਿਕਾਸ ਕਰਾਉਣਾ। ਮੈਂ ਤੁਹਾਡੇ ਤੇ ਰੱਬ ਜਿੰਨਾ ਮਾਣ ਕਰਦਾ, ਮੈਂ ਚੌਵੀ ਘੰਟੇ ਮੇਰੇ ਦਰਵਾਜ਼ੇ ਖੁੱਲੇ ਆ, ਚੌਵੀ ਘੰਟੇ ਮੇਰਾ ਫੋਨ ਚੱਲਦਾ। ਮੈਂ ਤੁਹਾਡਾ ਪੁੱਤ, ਭਤੀਆ, ਭਰਾ, ਬੱਚਾ। ਜੇ ਕੋਈ ਗਲਤੀ ਵੀ ਕਦੀ ਜਾਣੇ ਅਣਜਾਣੇ 'ਚ ਹੋਈ ਆ ਤੇ ਛੋਟਾ ਸਮਝ ਕੇ ਮਾਫ ਕਰ ਦਿਓ। ਪਰ ਜਿਹੜੀਆਂ ਵੋਟਾਂ ਆ, ਇਸ ਵਾਰ ਧਾਰੀਵਾਲ ਸਾਹਿਬ ਨੂੰ ਇੱਕ ਵਾਰੀ ਅੱਸੀ ਤੋਂ ਨੱਬੇ ਪਰਸੈਂਟ ਪਿੰਡੋਂ ਪਾ ਕੇ ਜਿਤਾਉਣਾ। ਹੁਣ ਮੈਂ ਨਾਰਾ ਲਾਉਣ ਲੱਗਾ, ਸਾਰਿਆਂ ਗੱਜ ਵੱਜ ਕੇ ਜਵਾਬ ਦੇਣਾ। ਬੋਲੇ ਸੋ ਨਿਹਾਲ। ਸਰਦਾਰ ਕੁਲਦੀਪ ਸਿੰਘ ਧਾਰੀਵਾਲ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ। ਮੈਂ ਬੇਨਤੀ।